ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਚੀਅਰਸ। ਰਣਬੀਰ ਸਿੰਘ ਤਾਰਾ ਨੂੰ ਗੁਰਦੁਆਰੇ ਤੋਂ ਲੈ ਕੇ ਮੁੜਦਾ ਤਾਂ ਸਕੂਲੋਂ ਮੁੜੀ ਰਿੱਕੀ ਗੁਆਂਢੀ ਟਰਕਾਂ ਦੇ ਮੁੰਡੇ ਮਹਿਮਤ ਨਾਲ ਹੱਸ-ਹੱਸ ਕੇ ਗੱਲਾਂ ਕਰਦੀ ਦਿਸਦੀ ਹੈ। ਰਣਬੀਰ ਜਰਾ ਕੁ ਖਿਝਦਾ, ਪਰ ਤਾਰਾ ਨੂੰ ਮਜ਼ਾਕ ਕਰਦਾ, ਲੱਗਦਾ ਇਹ ਰਹਿਮਤ ਤੇਰਾ ਜਵਾਈ ਬਣਨ ਦੀ ਕੋਸ਼ਿਸ਼ 'ਚ ਹੈ, ਗੋਲੀ ਨਾ ਮਾਰ ਦਿਊਂ। ਮਹਿਮਤ ਦੇ ਤੇ ਵਿੱਚੇ ਰਿੱਕੀ ਦੇ, ਤਾਰਾ ਪੂਰੇ ਗੁੱਸੇ ਵਿੱਚ ਆਉਂਦਿਆਂ ਆਖਦੀ ਆ ਤੇ ਫਿਰ ਰਿੱਕੀ ਨੂੰ ਅੰਦਰ ਬੁਲਾ ਕੇ ਕੁਝ ਸਮਝਾਉਣ ਲੱਗਦੀ ਹੈ। ਇਹ ਪੁਰਾਣੀ ਗੱਲ ਹੈ, ਹੁਣ ਤਾਂ ਰਿੱਕੀ ਯੂਨੀ ਵਿੱਚ ਚਲੀ ਗਈ ਹੈ। ਪਰ ਉਸ ਦਿਨ ਰਣਬੀਰ ਤਾਰਾ ਨੂੰ ਸਮਝਾਉਂਦਾ ਕਹਿੰਦਾ, ਐਵੇਂ ਖਫਾ ਨਹੀਂ ਹੋਈਦਾ, ਜ਼ਮਾਨਾ ਬਦਲ ਰਿਹਾ ਹੈ। ਖਾਸ ਤੌਰ ਤੇ ਜਿਸ ਸਮਾਜ ਵਿੱਚ ਆਪਾਂ ਹੁਣ ਹਿੱਸਾ ਬਣੇ ਹਾਂ, ਇਸ ਵਿੱਚ ਇਹੋ ਕੁਝ ਹੋਣਾ। ਹਾਰਟ ਅਟੈਕ ਕਰਾਉਣ ਨਾਲੋਂ ਤਾਂ ਬਿਹਤਰ ਹੈ ਕਿ ਸਮੇਂ ਦੇ ਨਾਲ ਬਦਲ ਜਾਓ। ਤਾਰਾ ਕੁਝ ਨਹੀਂ ਬੋਲਦੀ। ਹਾਲੇ ਪਿੱਛੇ ਜਿਹੇ ਹੀ ਤਾਂ ਉਹਦੀ ਭੈਣ ਦੀ ਕੁੜੀ ਨੇ ਗੋਰੇ ਨਾਲ ਵਿਆਹ ਕਰਾਇਆ, ਜੋ ਸਭ ਨੇ ਮਨਜ਼ੂਰ ਵੀ ਕਰ ਲਿਆ। ਰਣਬੀਰ ਆਪਣੀ ਗੱਲ ਕਹਿੰਦਾ ਰਹਿੰਦਾ, ਜੇ ਕੋਈ ਬੱਚਾ ਆ ਕੇ ਕਹਿ ਦੇਵੇ ਕਿ ਮੈਂ ਫਲਾਣੇ ਨਾਲ ਵਿਆਹ ਕਰਾਉਣਾ ਹੈ ਤਾਂ ਤੁਸੀਂ ਕੀ ਕਰੋਗੇ? ਦੋ ਰਾਹ ਹੋਣਗੇ ਤੁਹਾਡੇ ਕੋਲ। ਇੱਕ ਤਾਂ ਇਹ ਕਿ ਬੱਚੇ ਦੇ ਖਿਲਾਫ ਹੋ ਜਾਵੋ ਤੇ ਘਰ ਵਿੱਚ ਹੰਗਾਮਾ ਖੜ੍ਹਾ ਕਰੋ, ਲੜਾਈ ਝਗੜਾ ਕਰੋ। ਦੂਜਾ, ਬੱਚੇ ਦੀ ਗੱਲ ਮੰਨ ਲਓ। ਖਿਲਾਫ ਹੋਵੋਗੇ ਤਾਂ ਬੱਚਾ ਬਗਾਵਤ ਕਰੇਗਾ, ਘਰੋਂ ਚਲਿਆ ਵੀ ਜਾਵੇਗਾ, ਤੁਸੀਂ ਵੀ ਦੁਖੀ ਹੋਵੋਗੇ ਤੇ ਨਾਲ ਬੱਚਾ ਵੀ। ਪਰ ਜੇ ਉਹਦੀ ਗੱਲ ਮੰਨ ਲਵੋਗੇ ਤਾਂ ਥੋੜ੍ਹੀ ਕੁ ਮਾਨਸਿਕ ਤਕਲੀਫ ਤਾਂ ਹੋਵੇਗੀ, ਪਰ ਸਾਰੇ ਸੁਖੀ ਰਹੋਗੇ। ਪਰ ਜੇ ਬੱਚਾ ਜਾਤ ਕੁਜਾਤ ਨਾ ਦੇਖੇ, ਰੰਗ ਨਾ ਦੇਖੇ ਤਾਂ? ਜਾਤ ਰੰਗ ਤੇਰੀ ਪ੍ਰੋਬਲਮ ਹੈ, ਇਹਨਾਂ ਦੀ ਨਹੀਂ। ਇਹ ਤਾਂ ਇੰਗਲੈਂਡ ਹੈ, ਇੰਡੀਆ ਵਿੱਚ ਵੀ ਮਾਪਿਆਂ ਨੂੰ ਬੱਚਿਆਂ ਮਗਰੇ ਲੱਗਣਾ ਪੈ ਰਿਹਾ। ਇਹ ਨਵੀਂ ਦੁਨੀਆ, ਖੂਹ ਵਿੱਚ ਪਵੇ ਇਹ ਮੁਲਕ, ਇਹ ਨਵੀਂ ਦੁਨੀਆ, ਤਾਰਾ ਆਖਦੀ ਹੈ। ਰਣਬੀਰ ਵਾਂਗ ਬਦਲਣ ਲਈ ਹਾਲੇ ਉਹ ਪੂਰੀ ਤਰ੍ਹਾਂ ਤਿਆਰ ਨਹੀਂ। ਸਾਰੀ ਉਮਰ ਆਲਾ ਦੁਆਲਾ ਦੇਖਦਿਆਂ ਰਣਬੀਰ ਦਾ ਇੰਨਾ ਕੁ ਤਜਰਬਾ ਤਾਂ ਹੋ ਚੁੱਕਿਆ ਕਿ ਪੁਰਾਣੀਆਂ ਸੋਚਾਂ ਦਾ ਤਿਆਗ ਬੱਚੇ ਦੇ ਤਿਆਗ ਮੁਕਾਬਲੇ ਬਹੁਤ ਛੋਟਾ ਹੈ। ਇਸ ਲਈ ਦੋਸਤਾਂ ਵਿੱਚ ਜਦ ਵੀ ਇਸ ਬਾਰੇ ਗੱਲ ਚੱਲਦੀ ਹੈ ਤਾਂ ਉਹ ਇੱਕਦਮ ਕਹਿ ਦਿੰਦਾ, ਮੈਂ ਤਾਂ ਬਈ ਸੂਟ ਖਰੀਦ ਰੱਖਿਆ, ਜਿੱਦਣ ਮੇਰਾ ਮੁੰਡਾ ਕਹੇਗਾ ਕਿ ਡੈਡੀ ਅੱਜ ਮੇਰਾ ਵਿਆਹ ਹੈ, ਬਸ ਮੈਂ ਤਾਂ ਤਿਆਰ ਹੋ ਕੇ ਪੁੱਜ ਜੂੰਗਾ। ਉਹਦੇ ਦੋਸਤਾਂ 'ਚ ਇਸ ਵਿਸ਼ੇ 'ਤੇ ਗੱਲਾਂ ਵੀ ਹੁੰਦੀਆਂ ਰਹਿੰਦੀਆਂ। ਬਹੁਤੇ ਦੋਸਤ ਉਹਦੀਆਂ ਗੱਲਾਂ ਨਾਲ ਸਹਿਮਤ ਵੀ ਹੁੰਦੇ, ਪਰ ਕੁਝ ਉਹਨੂੰ ਲੋੜੋਂ ਵੱਧ ਖੁੱਲ੍ਹੇ ਵਿਚਾਰਾਂ ਦਾ ਹੋਣ ਦਾ ਫਤਵਾ ਵੀ ਦੇਣ ਲੱਗਦੇ।
ਤਾਰਾ ਇਸ ਲਈ ਪੂਰੀ ਤਰ੍ਹਾਂ ਤਿਆਰ ਨਹੀਂ, ਪਰ ਰਣਬੀਰ ਉਹਨੂੰ ਇਸ ਸਭ ਲਈ ਤਿਆਰ ਕਰਦਾ ਰਹਿੰਦਾ। ਉਹ ਕਹਿੰਦਾ ਹੈ, ਦੇਖ, ਦੋ ਗੱਲਾਂ ਤਾਂ ਤੈਅ ਨੇ। ਇੱਕ ਤਾਂ ਇਹ ਵਿਆਹ ਆਪਣੀ ਮਰਜ਼ੀ ਨਾਲ ਕਰਾਉਣਗੇ ਤੇ ਦੂਜਾ ਵਿਆਹ ਕਰਾ ਕੇ ਅਲੱਗ ਹੋ ਜਾਣਗੇ। ਰਿੱਕੀ ਤਾਂ ਕੁੜੀ ਹੈ, ਵਿਆਹ ਕਰਾ ਕੇ ਆਪਣੇ ਘਰ ਹੀ ਜਾਵੇਗੀ। ਪਰ ਵਿੱਕੀ ਨੂੰ ਵੀ ਸਾਡੇ ਨਾਲ ਨਹੀਂ ਰਹਿਣਾ, ਇਸ ਲਈ ਆਪਾਂ ਨੂੰ ਤਿਆਰ ਰਹਿਣਾ ਪੈਣਾ। ਆਪਣੇ ਆਂਢ ਗੁਆਂਢ, ਦੋਸਤੀ ਰਿਸ਼ਤੇਦਾਰੀ 'ਚ ਦੂਰ ਤੱਕ ਨਿਗਾਹ ਮਾਰ ਕੇ ਦੇਖ, ਮੁੰਡਾ ਵਿਆਹ ਕਰਾਉਂਦਾ ਹੀ ਅਲੱਗ ਹੋ ਜਾਂਦਾ। ਆਪਣੇ ਨਾਲ ਵੀ ਤਾਂ ਇਹੀ ਹੋਣਾ। ਇਹਦਾ ਮਤਲਬ ਸਾਡਾ ਬੁਢਾਪਾ ਰੁਲੇਗਾ। ਇਹਦੇ ਬਾਰੇ ਬਹੁਤ ਫਿਕਰ ਨਾ ਕਰ। ਹਾਲੇ ਤਾਂ ਆਪਣੇ ਰਿਟਾਇਰ ਹੋਣ ਵਿੱਚ ਬਹੁਤ ਸਾਲ ਪਏ ਨੇ। ਫਿਰ ਅਸੀਂ 20-20 ਸਾਲ ਪੈਨਸ਼ਨਾਂ ਖਾਣੀਆਂ ਨੇ, ਫੇਰ ਜਾ ਕੇ ਕਿਤੇ ਬੁੱਢੇ ਹੋਵਾਂਗੇ। ਤੂੰ ਦੇਖਦੀ ਜਾ, ਇਹਨਾਂ ਨੂੰ ਬੁੱਢੇ ਕਰਕੇ ਬੁੱਢੇ ਹੋਵਾਂਗੇ। ਪਤੀ ਦੀਆਂ ਗੱਲਾਂ ਤੇ ਤਾਰਾ ਹੱਸਦੀ ਹੈ। ਜੁਲਾਈ ਦਾ ਮਹੀਨਾ ਹੈ। ਰਣਬੀਰ ਗਾਰਡਨ ਵਿੱਚ ਬੈਠਾ ਧੁੱਪ ਸੇਕ ਰਿਹਾ। ਫੋਨ ਦੀ ਘੰਟੀ ਵੱਜਦੀ ਹੈ। ਇੰਡੀਆ ਤੋਂ ਉਹਦੇ ਦੋਸਤ ਬਚਿੱਤਰ ਸਿੰਘ ਦਾ ਫੋਨ ਹੈ। ਉਹ ਕਾਹਲੀ ਵਿੱਚ ਹੈਲੋ ਕਹਿੰਦਾ। ਪੁਰਾਣੇ ਦੋਸਤ ਨੇ, ਘੰਟਾ ਭਰ ਗੱਲਾਂ ਕਰਦੇ ਰਹਿੰਦੇ ਨੇ। ਗੱਲਾਂ ਵਿੱਚ ਹੀ ਬਚਿੱਤਰ ਸਿੰਘ ਉਹਨੂੰ ਦੱਸਦਾ ਹੈ ਕਿ ਉਹਦੀ ਕੁੜੀ ਨੇ ਮਾਸਟਰ ਕਰ ਲਈ, ਜੇ ਕੋਈ ਮੁੰਡਾ ਨਿਗਾਹ ਵਿੱਚ ਹੋਵੇ ਤਾਂ ਦੱਸੇ। ਸਾਫ਼ ਜਿਹੀ ਗੱਲ ਹੈ ਕਿ ਉਹ ਵਿੱਕੀ ਬਾਰੇ ਹੀ ਗੱਲ ਕਰ ਰਿਹਾ। ਵਿੱਕੀ ਵੀ ਤਾਂ ਹੁਣ 26 ਦਾ ਹੋ ਗਿਆ, ਡਿਗਰੀ ਕਰਕੇ 3 ਸਾਲ ਹੋ ਗਏ ਨੌਕਰੀ ਕਰਦੇ ਨੂੰ ਵੀ। ਰਣਬੀਰ ਸਿੰਘ ਨੀਲੇ ਆਸਮਾਨ ਵੱਲ ਦੇਖਦਾ। ਬੱਦਲ ਦਾ ਇੱਕ ਟੋਟਾ ਉੱਡਿਆ ਫਿਰਦਾ। ਉਹ ਉਸ ਟੋਟੇ ਨਾਲ ਹੋ ਲੈਂਦਾ, ਜੇ ਕਿਤੇ ਰਿਸ਼ਤਾ ਹੋ ਜਾਏ ਤਾਂ ਕਿੰਨਾ ਚੰਗਾ ਹੋਵੇ। ਇੱਕ ਤਾਂ ਬਚਿੱਤਰ ਸਿੰਘ ਪੁਰਾਣਾ ਦੋਸਤ ਹੈ, ਕੁੜੀ ਉਹਨੇ ਦੇਖੀ ਹੋਈ ਹੈ ਤੇ ਇਹ ਤੋਂ ਚੰਗੀ ਕੁੜੀ ਵਿੱਕੀ ਨੂੰ ਨਹੀਂ ਮਿਲਣੀ। ਬਸ ਇੱਕ ਵਾਰ ਤਾਂ ਬਹਿ ਜਾ ਬਹਿ ਜਾ ਹੋ ਜੂਗੀ। ਸਾਰਾ ਟੱਬਰ ਇੰਡੀਆ ਜਾਵੇਗਾ, ਗੱਜ ਵੱਜ ਕੇ ਵਿਆਹ ਕਰੇਗਾ, ਸਾਰੇ ਪਿੰਡ ਨੂੰ ਸੱਦਾ ਦੇਵੇਗਾ, ਹਰ ਰਿਸ਼ਤੇਦਾਰ ਨੂੰ ਜਿਨ੍ਹਾਂ ਨੂੰ ਉਮਰਾਂ ਹੋ ਗਈਆਂ ਮਿਲਿਆਂ, ਸਭ ਨੂੰ ਸੱਦੇਗਾ, ਆਪਣੀਆਂ ਸਭ ਸੱਧਰਾਂ ਪੂਰੀਆਂ ਕਰੇਗਾ। ਐਨ ਉਸ ਵੇਲੇ ਤਾਰਾ ਤਾਜ਼ੀ ਬਣਾਈ ਲੱਸੀ ਦਾ ਗਲਾਸ ਲੈ ਕੇ ਹਾਜ਼ਰ ਹੁੰਦੀ ਹੈ। ਉਹ ਪੁੱਛਦੀ ਹੈ, ਕਿਤੇ ਦੂਰ ਗਏ ਲੱਗਦੇ ਹੋ? ਹਾਂ, ਬਚਿੱਤਰ ਸਿੰਘ ਦਾ ਫੋਨ ਸੀ। ਉਹਦੀ ਕੁੜੀ ਤਾਂ ਤੂੰ ਦੇਖੀ ਹੋਈ ਹੈ? ਹਾਂ, ਬਹੁਤ ਸੋਹਣੀ ਕੁੜੀ ਹੈ। ਮੇਰੀ ਤਾਂ ਉਹ ਫੇਸਬੁੱਕ ਫਰੈਂਡ ਵੀ ਹੈ। ਬਾਕੀ ਤੂੰ ਸਭ ਸਮਝਦੀ ਐ। ਮੈਂ ਤਾਂ ਵਿੱਕੀ ਨਾਲ ਰੋਜ਼ ਸਿਰ ਖਪਾਈ ਕਰਦੀ ਹਾਂ। ਇਹੀ ਤਾਂ ਵਿਆਹ ਦੀ ਉਮਰ ਹੈ। ਉਹ ਅੱਗੇ ਤੋਂ ਪਿਓ ਵਰਗਾ ਟਿੱਚਰਾਂ ਕਰਨ ਲੱਗਦਾ।
ਸ਼ਾਮ ਨੂੰ ਵਿੱਕੀ ਕੰਮ ਤੋਂ ਮੁੜਦਾ, ਕੱਪੜੇ ਬਦਲ ਕੇ ਕੁਝ ਖਾਣ ਪੀਣ ਲਈ ਰਸੋਈ 'ਚ ਆਉਂਦਾ ਤਾਂ ਤਾਰਾ ਉਹਦੇ ਮੋਢੇ ਤੇ ਹੱਥ ਫੇਰਦੀ ਆਖਦੀ ਹੈ, ਤੇਰੇ ਡੈਡ ਨੇ ਇੱਕ ਕੁੜੀ ਦੇਖੀ ਹੈ। ਮੋਮ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਡੈਡਸ ਨੌਟੀ ਮੈਨ। ਹੁਣ ਤੂੰ ਕੀ ਕਰੇਂਗੀ? ਉਹ ਡੈਡ ਨੇ ਆਪਣੇ ਲਈ ਨਹੀਂ, ਤੇਰੇ ਲਈ ਕੁੜੀ ਦੇਖੀ ਹੈ, ਤਾਰਾ ਹੱਸਦੀ ਹੋਈ ਕਹਿੰਦੀ ਹੈ। ਵਿੱਕੀ ਫਿਰ ਵਿਅੰਗਾਤਮਕ ਆਵਾਜ਼ ਵਿੱਚ ਬੋਲਦਾ, that's very strange. Dad ਮੇਰੇ ਲਈ ਕੁੜੀ ਦੇਖਦਾ? ਮੈਂ ਤਾਂ ਡੈਡ ਲਈ ਕਦੇ ਕੋਈ ਕੁੜੀ ਨਹੀਂ ਦੇਖੀ। ਤੂੰ ਤਾਂ ਪੁੱਠੀਆਂ ਹੀ ਗੱਲਾਂ ਕਰਨੀਆਂ ਨੇ। ਤੇਰੇ ਡੈਡ ਦੇ ਦੋਸਤ ਦੀ ਕੁੜੀ ਹੈ, ਮੇਰੀ ਫੇਸਬੁੱਕ ਫਰੈਂਡ ਹੈ। ਤੂੰ ਇੱਕ ਨਜ਼ਰ ਕੁੜੀ ਦੇਖ ਲੈ, ਜੇ ਪਸੰਦ ਆਈ ਤਾਂ ਇੰਡੀਆ ਜਾ ਕੇ ਮਿਲ ਲਵੀਂ। ਜੇ ਗੱਲ ਬਣੀ ਤਾਂ ਬਲਾਈ ਵਾਵਾ। You parents, ਤੁਸੀਂ ਹਰ ਵੇਲੇ ਫਰੈਸ਼ੀਆਂ ਬਾਰੇ ਹੀ ਕਿਉਂ ਸੋਚਦੇ ਹੋ? ਹੋਰ ਕੀ ਕਰੀਏ? ਤੂੰ ਤਾਂ ਆਪਣੇ ਬਾਰੇ ਕੁਝ ਸੋਚਦਾ ਨਹੀਂ। ਹੁਣ ਤੇਰੀ ਵਿਆਹ ਦੀ ਉਮਰ ਹੋ ਗਈ। ਜੇ ਤੈਨੂੰ ਸਾਡੀ ਦੱਸੀ ਕੁੜੀ ਪਸੰਦ ਨਹੀਂ ਤਾਂ ਤੂੰ ਦੱਸ ਕਿੱਥੇ ਵਿਆਹ ਕਰਾਉਣਾ? ਆਖਦੀ ਤਾਰਾ ਆਪਣੇ ਫੋਨ ਤੇ ਫੇਸਬੁੱਕ ਖੋਲ੍ਹਣ ਲੱਗਦੀ ਹੈ ਤਾਂ ਜੋ ਕੁੜੀ ਦੀ ਤਸਵੀਰ ਵਿੱਕੀ ਨੂੰ ਦਿਖਾ ਸਕੇ, ਪਰ ਵਿੱਕੀ ਕੁਝ ਕਹੇ ਬਿਨਾਂ ਮੋਢੇ ਜਿਹੇ ਹਿਲਾਉਂਦਾ ਆਪਣੇ ਕਮਰੇ ਵਿੱਚ ਚਲਿਆ ਜਾਂਦਾ। ਰਣਬੀਰ ਪਤਨੀ ਵੱਲੋਂ ਸਵਾਲੀਆ ਨਜ਼ਰਾਂ ਨਾਲ ਦੇਖਦਾ। ਉਹ ਆਖਦੀ ਹੈ ਕਿ ਹੌਲੀ-ਹੌਲੀ ਤਾਂ ਰਾਹ ਤੇ ਆ ਹੀ ਜਾਊਗਾ। ਮੈਂ ਕੁੜੀ ਨੂੰ ਕਹਿੰਨੀ ਆ ਕਿ ਵਿੱਕੀ ਨੂੰ ਫਰੈਂਡਸ਼ਿਪ ਲਈ ਰਿਕੁਐਸਟ ਭੇਜੇ। ਉਹ ਨਹੀਂ, ਐਦਾਂ ਨਹੀਂ, ਐਦਾਂ ਤਾਂ ਕੁੜੀ ਕੋਈ ਆਸ ਰੱਖਣ ਲੱਗ ਪਵੇਗੀ। ਹਾਂ, ਇਹਨੂੰ ਕਹਿ ਕਿ ਇਹ ਉਹਨੂੰ ਰਿਕੁਐਸਟ ਭੇਜੇ। ਇਹਦੇ ਨਾਲ ਕੀ ਫਰਕ ਪਏਗਾ? ਇਹਦਾ ਮਤਲਬ ਕਿ ਇਹਦੇ ਮਨ ਵਿੱਚ ਉਸ ਕੁੜੀ ਲਈ ਕੋਈ ਸੋਚ ਤਾਂ ਹੈ, ਪਸੰਦ ਕਰਨਾ ਨਾ ਕਰਨਾ ਬਾਅਦ ਦੀ ਗੱਲ ਹੈ। ਐਤਵਾਰ ਦਾ ਦਿਨ ਹੈ। ਵਿੱਕੀ ਆਦਤ ਮੁਜਬ ਲੇਟ ਉੱਠਦਾ। ਦੁਪਹਿਰ ਨੂੰ ਨਾਸ਼ਤਾ ਕਰਦਾ ਤਾਰਾ ਨੂੰ ਕਹਿੰਦਾ, Mom, I am going to give you surprise today. ਤਾਰਾ ਉਹਦੀ ਗੱਲ ਵੱਲ ਬਹੁਤਾ ਧਿਆਨ ਨਹੀਂ ਦਿੰਦੀ। ਐਵੇਂ ਉਹ ਅਕਸਰ ਕਹਿੰਦਾ ਰਹਿੰਦਾ, ਕਦੇ ਨਵੀਂ ਕਾਰ ਦਾ ਸਰਪ੍ਰਾਈਜ਼, ਕਦੇ ਨਵੀਂ ਜੌਬ ਦਾ ਸਰਪ੍ਰਾਈਜ਼, ਕਦੇ ਕੋਈ ਹੋਰ। ਸ਼ਾਮ ਦਾ ਵਕਤ ਹੈ। ਰਣਬੀਰ ਸਿੰਘ ਫਰੰਟ ਰੂਮ 'ਚ ਲੈਪਟਾਪ ਗੋਦੀ 'ਚ ਲਈ ਬੈਠਾ ਸੀ। ਬਾਹਰ ਡਰਾਈਵੇ ਵਿੱਚ ਵਿੱਕੀ ਦੀ ਕਾਰ ਆ ਕੇ ਰੁਕਦੀ ਹੈ। ਰਣਬੀਰ ਸਿੰਘ ਬਾਹਰ ਵੱਲ ਸਰਸਰੀ ਨਜ਼ਰ ਮਾਰਦਾ, ਦੇਖਦਾ ਹੈ ਕਿ ਵਿੱਕੀ ਦੇ ਨਾਲ ਇੱਕ ਕੁੜੀ ਹੈ। ਕੁੜੀ ਕਾਰ 'ਚੋਂ ਨਿਕਲਦੀ ਹੈ। ਉਹਦੀ ਬਿੰਦੀ, ਵਾਲ ਤੇ ਪਹਿਰਾਵਾ ਦੇਖ ਕੇ ਰਣਬੀਰ ਬੁੜਬੁੜਾਉਂਦਾ, ਗੁਜਰਾਤੀ ਬਹਿਨ। ਉਸ ਅੰਦਰ ਕੱਚ ਦੇ ਗਲਾਸ ਵਾਂਗ ਕੁਝ ਟੁਣਕ ਕਰਕੇ ਟੁੱਟ ਜਾਂਦਾ। ਉਹ ਇਸ ਟੁਣਕ ਵਿੱਚੋਂ ਬਾਹਰ ਨਿਕਲ ਕੇ ਰਸੋਈ 'ਚ ਆਉਂਦਾ ਤੇ ਤਾਰਾ ਨੂੰ ਆਖਦਾ, ਤੇਰਾ ਲਾਡਲਾ ਤੇਰੇ ਲਈ ਇੱਕ ਸਰਪ੍ਰਾਈਜ਼ ਲੈ ਆਇਆ।
ਚੰਗੇ ਤੁਸੀਂ ਪਿਓ ਪੁੱਤ ਮੈਨੂੰ ਸਰਪ੍ਰਾਈਜ਼ ਦੇਣ ਲੱਗੇ ਹੋ। ਜਦ ਤੱਕ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਉਂਦੀ ਹੈ, ਤਾਰਾ ਦਾ ਧਿਆਨ ਉਸ ਪਾਸੇ ਹੁੰਦਾ ਹੈ। ਵਿੱਕੀ ਇੱਕ ਕੁੜੀ ਨਾਲ ਖੜ੍ਹਾ ਮੁਸਕਰਾ ਰਿਹਾ ਹੈ। ਤਾਰਾ ਦੀਆਂ ਤੇ ਰਣਬੀਰ ਦੀਆਂ ਅੱਖਾਂ ਮਿਲਦੀਆਂ ਨੇ। ਵਿੱਕੀ ਅੱਗੇ ਹੋ ਕੇ ਕਹਿੰਦਾ ਹੈ, ਸਰਪ੍ਰਾਈਜ਼, ਸਰਪ੍ਰਾਈਜ਼। ਤਾਰਾ ਹੈਰਾਨ ਹੋਈ ਕੁੜੀ ਵੱਲ ਵਧਦੀ ਹੈ। ਵਿੱਕੀ ਫੇਰ ਆਖਦਾ, ਇਹ ਸ਼ਾਂਤਾ, she works with me. ਇੱਕ ਵਾਰ ਫਿਰ ਪਤੀ ਪਤਨੀ ਦੀਆਂ ਅੱਖਾਂ ਮਿਲਦੀਆਂ ਨੇ। ਤਾਰਾ ਘਬਰਾਈ ਹੋਈ ਆ। ਰਣਬੀਰ ਹਾਂ ਵਿੱਚ ਸਿਰ ਮਾਰਦਾ। ਤਾਰਾ ਦੁਬਿਧਾ 'ਚ ਫਸੀ ਸ਼ਾਂਤਾ ਦੇ ਸਿਰ ਤੇ ਹੱਥ ਰੱਖਦਿਆਂ ਉਹਦਾ ਸਵਾਗਤ ਕਰਦੀ ਹੈ। ਸ਼ਾਂਤਾ ਘੰਟਾ ਕੁ ਉਹਨਾਂ ਦੇ ਘਰ ਰੁਕਦੀ ਹੈ, ਫਿਰ ਵਿੱਕੀ ਉਹਨੂੰ ਛੱਡਣ ਚਲਿਆ ਜਾਂਦਾ। ਉਹਨਾਂ ਦੇ ਜਾਣ ਤੋਂ ਬਾਅਦ ਪਤੀ ਪਤਨੀ ਥੋੜ੍ਹਾ ਜਿਹਾ ਦੁੱਖ ਮਨਾ ਕੇ ਸਾਵੇਂ ਹੋਣ ਲੱਗਦੇ ਨੇ। ਫਿਰ ਰਣਬੀਰ ਮਜ਼ਾਕ ਦੇ ਮੂਡ ਵਿੱਚ ਆਉਂਦਾ, ਪਤਨੀ ਨੂੰ ਆਖਦਾ, ਬੜਾ ਮਜ਼ਾ ਆਏਗਾ। ਤੂੰ ਫਿਲਮ ਦੇਖੀ ਸੀ ਨਾ, ਜਿਸ ਵਿੱਚ ਮੁੰਡਾ ਪੰਜਾਬੀ ਤੇ ਕੁੜੀ ਬੰਗਾਲਣ ਹੁੰਦੀ ਹੈ? ਬਸ ਉਹੀ ਡਰਾਮਾ ਸਾਡੇ ਹੋਣਾ, ਪੂਰੀ ਕਮੇਡੀ। ਤਾਰਾ ਹੱਸਦੀ ਨਹੀਂ, ਗੰਭੀਰ ਸੁਰ 'ਚ ਬੋਲਦੀ ਹੈ, ਇਹ ਤਾਂ ਗਰਲਫਰੈਂਡ ਹੈ, ਜ਼ਰੂਰੀ ਨਹੀਂ ਕਿ ਇਹਦੇ ਨਾਲ ਵਿਆਹ ਵੀ ਕਰਾਉਣਾ। ਮੁੰਡਾ ਘੁੰਮੇ ਫਿਰੇ, ਉਹਦੇ ਦਿਨ ਨੇ। ਨਹੀਂ, ਤੂੰ ਆਪਣੇ ਮੁੰਡੇ ਦੀ ਸਾਈਕੀ ਨਹੀਂ ਸਮਝਦੀ। ਅੱਜ ਤੱਕ ਉਹ ਕਿਸੇ ਕੁੜੀ ਨੂੰ ਘਰ ਲੈ ਕੇ ਆਇਆ? ਨਹੀਂ ਨਾ? ਚੇਤਾ ਜਦ ਮੈਂ ਉਹਦੇ ਸਿਰਫ ਮੁੰਡੇ ਦੋਸਤ ਦੇਖ ਕੇ ਉਹਦੇ ਬਾਰੇ ਫਿਕਰ ਕਰਿਆ ਕਰਦਾ ਸੀ? ਉਹ ਇਸ ਰਿਸ਼ਤੇ ਬਾਰੇ ਬਹੁਤ ਗੰਭੀਰ ਹੈ। ਤੁਸੀਂ ਉਹਦੇ ਨਾਲ ਗੱਲ ਕਰਕੇ ਦੇਖੋ, ਕਹੋ ਕਿ ਦੋਸਤੀ ਰੱਖੀ ਛੱਡ, ਪਰ ਵਿਆਹ ਬਾਰੇ ਹਲੇ ਨਾ ਸੋਚੇ, ਆਪੇ ਦਿਲ ਭਰ ਜੂ। ਨਾ ਬਈ, ਮੈਂ ਇਹ ਗੱਲ ਨਹੀਂ ਕਰਦਾ। ਮੈਂ ਨਹੀਂ ਬੁਰਾ ਬਣਨਾ, ਸਗੋਂ ਆਪਣਾ ਤਾਂ ਫਾਇਦਾ ਤਾਂ ਇਹ ਹੋ ਗਿਆ, ਸਵਾਰੀ ਆਪਣੇ ਸਮਾਨ ਦਾ ਆਪ ਖਿਆਲ ਰੱਖੇਗੀ, ਨਹੀਂ ਤਾਂ ਅਸੀਂ ਐਵੇਂ ਫਿਕਰ ਕਰਦੇ ਫਿਰਦੇ। ਆਖ ਕੇ ਰਣਬੀਰ ਹੱਸਣ ਲੱਗਦਾ। ਜਿੱਥੇ ਢੁਣਕ ਹਾਲੇ ਵੀ ਉਹਦੇ ਮਨ ਵਿੱਚ ਸ਼ੋਰ ਪਾ ਰਹੀ ਆ, ਉੱਥੇ ਇੱਕ ਤਸੱਲੀ ਜਿਹੀ ਵੀ ਹੈ। ਦੋਸਤਾਂ 'ਚ ਭੱਲ ਬਣਨ ਦਾ ਲਾਲਚ ਵੀ ਹੈ। ਤਾਰਾ ਵਿੱਕੀ ਨੂੰ ਬਹੁਤ ਸਮਝਾਉਂਦੀ ਹੈ ਕਿ ਹਾਲੇ ਵਿਆਹ ਨਾ ਕਰਾਵੇ, ਪਰ ਵਿੱਕੀ ਵਿਆਹ ਲਈ ਕਾਹਲਾ ਹੈ। ਵਿੱਕੀ ਨਾਲੋਂ ਸ਼ਾਂਤਾ ਬਹੁਤੀ ਕਾਹਲੀ ਹੈ ਤੇ ਸ਼ਾਂਤਾ ਨਾਲੋਂ ਉਹਦੇ ਮਾਪੇ ਹੋਰ ਵੀ ਕਾਹਲੇ, ਜਿਨ੍ਹਾਂ ਨੂੰ ਡਰ ਹੈ ਕਿ ਮੁੰਡਾ ਕੁਝ ਦਿਨ ਕੁੜੀ ਨਾਲ ਘੁੰਮ ਫਿਰ ਕੇ ਛੱਡ ਹੀ ਨਾ ਜਾਵੇ। ਉਹ ਦੋਨਾਂ ਨੂੰ ਵਿਆਹ ਤੋਂ ਬਿਨਾਂ ਵੀ ਇਕੱਠੇ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਕਿਉਂਕਿ ਉਹਨਾਂ ਦੀ ਵੱਡੀ ਕੁੜੀ ਕਿਸੇ ਦੇ ਨਾਲ 10 ਸਾਲ ਰਹਿ ਕੇ ਅਲੱਗ ਹੋ ਗਈ ਸੀ। ਹੁਣ ਸ਼ਾਂਤਾ ਦੇ ਵਿਆਹ ਲਈ ਕਾਹਲ ਕੁਦਰਤੀ ਹੈ। ਵਿਆਹ ਬਾਰੇ ਗੰਭੀਰਤਾ ਨਾਲ ਸੋਚਿਆ ਜਾਣ ਲੱਗਦਾ ਹੈ। ਰਣਬੀਰ ਚਾਹੁੰਦਾ ਹੈ ਕਿ ਵਧੀਆ ਤਰੀਕੇ ਨਾਲ ਵਿਆਹ ਕਰੋ, ਕਿਸੇ ਨੂੰ ਵੀ ਇਹ ਸ਼ਿਕਾਇਤ ਕਰਨ ਦਾ ਮੌਕਾ ਨਾ ਦੇਵੇ ਕਿ ਅੰਤਰਜਾਤੀ ਵਿਆਹ ਹੈ, ਇਸ ਕਰਕੇ ਧੂਮ-ਧਾਮ ਘੱਟ ਹੈ।
ਹਾਂ, ਕਦੇ-ਕਦੇ ਉਹ ਤਾਰਾ ਨਾਲ ਮਜ਼ਾਕ ਜ਼ਰੂਰ ਕਰ ਲੈਂਦਾ। ਕਹਿਣ ਲੱਗਦਾ, ਪਤਾ ਨਹੀਂ ਇਹਨਾਂ ਗੁਜਰਾਤੀਆਂ ਨਾਲ ਅਸੀਂ ਕਿਵੇਂ ਨਿਭਾਂਗੇ। ਇਹ ਤਾਂ ਆਪਣੇ ਘਰ ਵਾਲੀ ਨੂੰ ਵੀ ਬਹਿਨ ਕਹਿੰਦੇ ਨੇ। ਔਰਤਾਂ ਘਰ ਵਾਲੇ ਨੂੰ ਗੱਲ ਕਰਦੀਆਂ ਕਹਿਣਗੀਆਂ, ਮੇਰਾ ਭਈਆ, ਤੇ ਅਸੀਂ ਇੱਕ ਗੱਲ ਵਿੱਚ ਦੋ ਗਾਲਾਂ ਕੱਢਣੀਆਂ ਹੁੰਦੀਆਂ। ਵਿਆਹ ਦਾ ਦਿਨ ਰੱਖਣ ਤੋਂ ਪਹਿਲਾਂ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਮਿਲਦੇ ਨੇ। ਥੋੜ੍ਹੀ ਜਿਹੀ ਹਿਲਜੁਲ ਤੋਂ ਬਾਅਦ ਸਹਿਜ ਹੋ ਜਾਂਦੇ ਨੇ, ਫਿੱਟ ਹੋ ਜਾਂਦੇ ਨੇ। ਰਸਮਾਂ ਦੇ ਵਖਰੇਵੇਂ ਲਈ ਇਹ ਵਿਚਕਾਰਲੀ ਜਗ੍ਹਾ ਲੱਭ ਲੈਂਦੇ ਨੇ। ਦੋਵੇਂ ਧਿਰਾਂ ਦੇ ਸੰਸਕਾਰਾਂ ਦੀ ਕਦਰ ਕਰਦੇ ਹੋਏ ਦੋਵੇਂ ਢੰਗ ਦੀਆਂ ਰਸਮਾਂ ਨਿਭਾਈਆਂ ਜਾਣਗੀਆਂ। ਵਿਆਹ ਗੁਰਦੁਆਰੇ ਹੋਵੇਗਾ ਤੇ ਨਾਲ ਹੀ ਮੰਦਿਰ ਵਿੱਚ ਜਾ ਕੇ ਪੂਜਾ ਕੀਤੀ ਜਾਵੇਗੀ। ਦੋਨੋਂ ਧਿਰਾਂ ਖੁਸ਼। ਵਿਆਹ ਦਾ ਦਿਨ ਨੇੜੇ ਢੁਕਣ ਲੱਗਦਾ ਹੈ। ਪਿੱਛੇ ਗਾਰਡਨ ਵਿੱਚ ਤੰਬੂ ਲਾ ਦਿੱਤੇ ਜਾਂਦੇ ਨੇ। ਘਰ ਦੇ ਮੂਹਰੇ ਨੀਲੇ ਰੰਗ ਦੀਆਂ ਰੌਸ਼ਨੀਆਂ ਟਿਮਟਿਮਾ ਰਹੀਆਂ ਨੇ। ਪੂਰਾ ਰੌਣਕ ਮੇਲਾ ਹੈ। ਸਾਰਾ ਟੱਬਰ ਭੱਜ ਦੌੜ ਵਿੱਚ ਹੈ। ਰਿੱਕੀ ਵੀ ਭਰਾ ਦੇ ਵਿਆਹ 'ਚ ਬਹੁਤ ਚਾਅ 'ਚ ਹੈ। ਉਹ ਵੀ ਆਪਣੇ ਢੇਰ ਸਾਰੇ ਦੋਸਤਾਂ ਨੂੰ ਵਿਆਹ 'ਚ ਸ਼ਾਮਿਲ ਹੋਣ ਦਾ ਸੱਦਾ ਦਿੰਦੀ ਹੈ। ਐਤਵਾਰ ਦਾ ਵਿਆਹ ਹੈ। ਸ਼ਨੀਚਰਵਾਰ ਨੂੰ ਹਾਲ ਵਿੱਚ ਪ੍ਰੀ ਵੈਡਿੰਗ ਪਾਰਟੀ ਹੈ। ਸ਼ੁੱਕਰਵਾਰ ਨੂੰ ਵਿੱਕੀ ਨੇ ਆਪਣੇ ਘਰ ਹੀ ਟੈਂਟ ਵਿੱਚ ਆਪਣੇ ਦੋਸਤਾਂ ਲਈ ਇੱਕ ਵਿਸ਼ੇਸ਼ ਪਾਰਟੀ ਰੱਖੀ ਹੋਈ ਹੈ। ਤਾਰਾ ਰਣਬੀਰ ਨੂੰ ਦੱਸਦੀ ਹੈ, ਵਿੱਕੀ ਕਹਿੰਦਾ ਹੈ ਕਿ ਅੱਜ ਮੇਰੇ ਦੋਸਤਾਂ ਨੇ ਆਉਣਾ, ਡੈਡ ਨੂੰ ਕਹੀਂ ਕਿ ਸਾਡੇ ਵਿੱਚ ਇੰਟਰਫੇਅਰ ਨਾ ਕਰਿਓ। ਹੈ ਉੱਲੂ ਦਾ ਪੱਠਾ, ਮੈਂ ਉਹਦੇ ਕਿਸੇ ਗੱਲ ਵਿੱਚ ਕਦੋਂ ਦਖਲ ਦਿੱਤਾ? ਮੈਂ ਤਾਂ ਉਹਦੇ ਵਿਆਹ ਵਿੱਚ ਵੀ ਦਖਲ ਨਹੀਂ ਦਿੱਤਾ, ਉਹਦੀ ਪਾਰਟੀ 'ਚ ਕੀ ਦੇਵਾਂਗਾ? ਆਖਦਾ ਰਣਬੀਰ ਹੱਸਣ ਲੱਗਦਾ। ਘਰ ਮਹਿਮਾਨਾਂ ਨਾਲ ਭਰਿਆ ਹੋਇਆ, ਸਾਰੇ ਘਰ ਦੇ ਅੰਦਰ ਨੇ। ਬਾਹਰ ਟੈਂਟ 'ਚ ਵਿੱਕੀ ਦੇ ਦੋਸਤ ਇਕੱਠੇ ਹੋ ਕੇ ਨੱਚ ਰਹੇ ਨੇ। ਡੀਜੇ ਦੇ ਸ਼ੋਰ ਨੇ ਸਾਰਾ ਮੁਹੱਲਾ ਸਿਰ ਤੇ ਚੁੱਕਿਆ ਹੋਇਆ। ਆਏ ਪ੍ਰਾਹੁਣਿਆਂ 'ਚੋਂ ਨੌਜਵਾਨ ਮੁੰਡੇ ਕੁੜੀਆਂ ਵੀ ਟੈਂਟ 'ਚ ਨੇ। ਆਪਣੀ ਉਮਰ ਦੇ ਪ੍ਰਾਹੁਣਿਆਂ ਨਾਲ ਰਣਬੀਰ ਸਿੰਘ ਫਰੰਟ ਰੂਮ ਵਿੱਚ ਬੈਠਾ ਖਾ ਪੀ ਰਿਹਾ। ਇੱਕ ਲੰਮਾ ਜਿਹਾ ਮੁੰਡਾ ਉਹਦੇ ਕੋਲ ਆਉਂਦਾ, ਫਤਿਹ ਬੁਲਾਉਂਦਾ, ਅੰਕਲ, ਮੈਂ ਪ੍ਰਿਤਪਾਲ, ਵਿੱਕੀ ਦਾ ਦੋਸਤ, ਯਾਦ ਹੈ ਤੁਹਾਨੂੰ? ਉਹ ਹਾਂ, ਤੁਸੀਂ ਯੂਨੀਵਰਸਿਟੀ ਵਿੱਚ ਇਕੱਠੇ ਹੁੰਦੇ ਸੀ। ਰਣਬੀਰ ਸਿੰਘ ਨੂੰ ਚੇਤੇ ਆ ਜਾਂਦਾ ਕਿ ਵਿੱਕੀ ਨੂੰ ਯੂਨੀਵਰਸਿਟੀ ਛੱਡਣ ਜਾਇਆ ਕਰਦਾ ਸੀ ਤਾਂ ਇਸ ਮੁੰਡੇ ਨੂੰ ਮਿਲਿਆ ਕਰਦਾ ਸੀ। ਦੋ ਕੁ ਵਾਰ ਪ੍ਰਿਤਪਾਲ ਉਹਨਾਂ ਦੇ ਘਰ ਵੀ ਆਇਆ ਹੋਇਆ। ਅੰਕਲ, ਤੁਸੀਂ ਆਓ ਸਾਡੇ ਨਾਲ, ਚੀਅਰਸ ਕਰੋ, ਆਖਦਾ ਪ੍ਰਿਤਪਾਲ ਉਹਨੂੰ ਬਾਹੋਂ ਫੜ ਕੇ ਉਠਾਉਂਦਾ। ਨਾ ਬਈ, ਮੈਂ ਤਾਂ ਆਪਣੇ ਹਾਣੀਆਂ 'ਚ ਖੁਸ਼ ਹਾਂ, ਤੁਸੀਂ ਆਪਣੇ ਬੇਲੀਆਂ 'ਚ ਇੰਜੋਏ ਕਰੋ। ਬਸ ਇੱਕ ਚੀਅਰਸ ਅੰਕਲ, ਫਿਰ ਤੁਸੀਂ ਆ ਜਾਣਾ, ਪ੍ਰਿਤਪਾਲ ਅੜੀ ਕਰਦਾ।
ਯੰਗ ਮੈਨ, ਤੇਰੀ ਪੰਜਾਬੀ ਬਹੁਤ ਸੋਹਣੀ ਹੈ, ਬਹੁਤ ਸਾਫ਼ ਬੋਲਦਾ। ਉਹਦੇ ਨਾਲ ਤੁਰਦਾ ਰਣਬੀਰ ਹੈਰਾਨ ਹੋ ਕੇ ਕਹਿੰਦਾ, ਅੰਕਲ, ਮੈਂ ਇੰਡੀਆ ਜਾਂਦਾ ਰਹਿਣਾ, ਸਾਡੀ ਲੈਂਡ ਏ ਉੱਥੇ, ਹਾਲਾ ਲੈਣ ਮੈਂ ਹੀ ਜਾਂਦਾ ਹੁੰਨਾ। ਡੈਡ ਤਾਂ ਬਿਮਾਰ ਹੀ ਰਹਿੰਦਾ। ਤੂੰ ਵੀ ਵਿਆਹ ਕਰਾ ਲਿਆ ਕਿ ਨਹੀਂ? ਅਗਲੇ ਸਾਲ ਅੰਕਲ, ਡੈਡ ਕਹਿੰਦੇ ਕਿ ਉੱਥੇ ਇੰਡੀਆ ਹੀ ਕਰਨਾ, ਮੈਂ ਕਾਰਡ ਦੇਵਾਂਗਾ, ਜ਼ਰੂਰ ਆਉਣਾ ਹੋਊਗਾ। ਪ੍ਰੀਤਪਾਲ ਰਣਬੀਰ ਦਾ ਹੱਥ ਫੜੀ ਪੰਡਾਲ ਵਿੱਚ ਪੁੱਜਦਾ। ਵਿੱਕੀ ਦੇ ਸਾਰੇ ਦੋਸਤ ਉਹਨੂੰ ਦੇਖ ਕੇ ਤਾੜੀਆਂ ਮਾਰ ਕੇ ਉਹਦਾ ਸਵਾਗਤ ਕਰਦੇ ਨੇ। ਉਹ ਸਾਰਿਆਂ ਨਾਲ ਆਪਣਾ ਪੈਗ ਚੀਅਰਸ ਕਰਦਾ, ਖੜ੍ਹ ਕੇ ਉਹਨਾਂ ਨੂੰ ਨੱਚਦਿਆਂ ਦੇਖਣ ਲੱਗਦਾ। ਪ੍ਰਿਤਪਾਲ ਉਹਨੂੰ ਇੱਕ ਪੈਗ ਹੋਰ ਪਾ ਦਿੰਦਾ। ਪ੍ਰਿਤਪਾਲ ਆਪ ਵੀ ਨਸ਼ੇ 'ਚ ਹੋ ਜਾਂਦਾ। ਰਣਬੀਰ ਪੁੱਛਦਾ, ਕਿਹੜਾ ਪਿੰਡ ਹੈ ਤੁਹਾਡਾ? ਅੰਕਲ, ਰਾਜਪੁਰ। ਕਦੇ ਮੇਰੇ ਨਾਲ ਚੱਲਿਓ, ਆਪਣਾ ਪੂਰਾ ਟੌਰ ਹੈ ਉੱਥੇ। ਸੜਕ ਤੇ ਪੈਂਦੀ ਹੈ ਆਪਣੀ ਜ਼ਮੀਨ, 3 ਮੋਟਰਾਂ, 23 ਖੇਤ, 23 ਕਰੋੜ। ਜ਼ਮੀਨ ਜੱਟ ਦੀ ਸ਼ਾਨ ਹੁੰਦੀ ਹੈ। You know very well uncle. ਆਖਦਾ ਹੋਇਆ ਪ੍ਰਿਤਪਾਲ ਇੱਕ ਹੋਰ ਪੈਗ ਲਾ ਲੈਂਦਾ। ਰਣਬੀਰ ਨੂੰ ਉਸ ਮੁੰਡੇ ਤੇ ਬਹੁਤ ਮਾਣ ਹੋਣ ਲੱਗਦਾ। ਵਿੱਕੀ ਤਾਂ ਇੰਡੀਆ ਦਾ ਨਾਮ ਸੁਣ ਕੇ ਵੀ ਖੁਸ਼ ਨਹੀਂ ਹੁੰਦਾ। ਪ੍ਰਿਤਪਾਲ ਉਹਨੂੰ ਕਹਿੰਦਾ, ਅੰਕਲ ਆਓ ਤੁਸੀਂ ਵੀ ਸਾਡੇ ਨਾਲ ਦੋ ਸਟੈਪ ਕਰ ਲਓ, ਤੁਸੀਂ ਮੁੰਡੇ ਖੁੰਡੇ ਇੰਜੋਏ ਕਰੋ। ਪ੍ਰਿਤਪਾਲ ਉਹਦਾ ਹੱਥ ਫੜ ਕੇ ਡਾਂਸ ਫਲੋਰ ਵੱਲ ਲੈ ਤੁਰਦਾ ਤੇ ਡੀਜੇ ਵਾਲੇ ਮੁੰਡੇ ਨੂੰ ਉੱਚੀ ਆਵਾਜ਼ 'ਚ ਕਹਿੰਦਾ, ਓ ਟੋਨੀ, ਪਲੇ ਜੱਟ Song। ਅਗਲੇ ਦਿਨ ਹਾਲ ਵਿੱਚ ਪ੍ਰੀ ਵੈਡਿੰਗ ਪਾਰਟੀ ਹੈ। ਸਾਰੇ ਰਿਸ਼ਤੇਦਾਰ ਆਏ ਹੋਏ ਨੇ, ਦੋਸਤ ਮਿੱਤਰ ਵੀ। ਵਿੱਕੀ ਦੇ ਬਹੁਤੇ ਦੋਸਤ ਕੱਲ੍ਹ ਆ ਗਏ ਸਨ, ਪਰ ਕੁਝ ਅੱਜ ਵੀ ਹਾਜ਼ਰ ਸਨ। ਰਣਬੀਰ ਦਾ ਧਿਆਨ ਰਿੱਕੀ ਵੱਲ ਜਾਂਦਾ। ਥੋੜ੍ਹੇ ਜਿਹੇ ਮੇਕਅਪ ਨਾਲ ਉਹ ਬਹੁਤ ਸੋਹਣੀ ਲੱਗ ਰਹੀ ਆ। ਅਚਾਨਕ ਰਣਬੀਰ ਦੇ ਮਨ ਵਿੱਚ ਭੈ ਜਿਹਾ ਆਉਂਦਾ, ਇਹ ਵੀ ਕਿਤੇ ਵਿੱਕੀ ਵਾਂਗ ਆਪਣੀ ਮਰਜ਼ੀ ਹੀ ਨਾ ਕਰ ਲਵੇ। ਫਿਰ ਸੋਚਦਾ, ਇੰਡੀਅਨ ਹੋਵੇ ਤਾਂ ਕੋਈ ਗੱਲ ਨਹੀਂ, ਪਰ ਗੋਰਾ ਕਾਲਾ ਲੱਭ ਲਿਆ ਤਾਂ ਕੀ ਹੋਵੇਗਾ? ਉਹ ਆਪਣੇ ਆਪ ਨੂੰ ਝਿੜਕਦਾ, ਇਹ ਵੇਲਾ ਅਜਿਹੀਆਂ ਗੱਲਾਂ ਸੋਚਣ ਦਾ ਥੋੜ੍ਹੀ ਹੈ। ਜੇ ਉਹਨੇ ਕੁਝ ਕਰਨਾ ਵੀ ਹੋਇਆ ਤਾਂ ਤੂੰ ਕੀ ਕਰੇਂਗਾ? ਡੀਜੇ ਦੇ ਨਾਲ ਵੱਜਦਾ ਢੋਲ ਸ਼ੋਰ ਨੂੰ ਹੋਰ ਵੀ ਵਧਾ ਰਿਹਾ ਸੀ। ਨਾਲ ਬੈਠੇ ਬੰਦੇ ਦੀ ਗੱਲ ਵੀ ਨਹੀਂ ਸੀ ਸੁਣ ਰਹੀ। ਡਾਂਸ ਫਲੋਰ ਤੇ ਮੁੰਡੇ ਕੁੜੀਆਂ ਨੱਚ ਰਹੇ ਸਨ। ਰਿੱਕੀ ਇੱਕ ਕਾਲੇ ਮੁੰਡੇ ਦਾ ਹੱਥ ਫੜੀ ਡਾਂਸ ਫਲੋਰ ਤੇ ਆਉਂਦੀ ਹੈ। ਉਹ ਕੁਝ ਜ਼ਿਆਦਾ ਹੀ ਨਾਲ ਲੱਗ ਲੱਗ ਕੇ ਡਾਂਸ ਕਰ ਰਹੀ ਆ। ਮੁੰਡਾ ਵੀ ਬਹੁਤੀਆਂ ਹੀ ਟਪੂਸੀਆਂ ਜਿਹੀਆਂ ਮਾਰਦਾ ਉਹਨੂੰ ਚੁੰਮਣ ਤੱਕ ਜਾਂਦਾ। ਰਣਬੀਰ ਸੁੰਨ ਜਿਹਾ ਹੁੰਦਾ ਉਹਨਾਂ ਵੱਲ ਦੇਖਦਾ ਰਿਹਾ। ਅਚਾਨਕ ਪ੍ਰਿਤਪਾਲ ਕਿਸੇ ਪਾਸਿਓਂ ਨਿਕਲ ਆਉਂਦਾ। ਉਹ ਰਿੱਕੀ ਨਾਲ ਨੱਚਦੇ ਮੁੰਡੇ ਦੇ ਮੋਢੇ ਤੇ ਹੱਥ ਰੱਖਦਾ, ਉਹਦੇ ਕੰਨ ਵਿੱਚ ਕੁਝ ਕਹਿੰਦਾ ਤੇ ਬਾਹੋਂ ਫੜ ਕੇ ਖਿੱਚਦਾ ਜਿਹਾ ਉਹਨੂੰ ਹਾਲ ਤੋਂ ਬਾਹਰ ਲੈ ਤੁਰਦਾ।
5-7 ਕੁ ਮਿੰਟ ਬਾਅਦ ਹਫਿਆ ਹੋਇਆ ਪ੍ਰਿਤਪਾਲ ਮੁੜ ਹਾਲ ਵਿੱਚ ਦਾਖਲ ਹੁੰਦਾ ਹੈ ਤੇ ਆਪਣਾ ਪੈਗ ਚੁੱਕਦਾ ਹੋਇਆ ਰਣਬੀਰ ਸਿੰਘ ਵੱਲ ਦੇਖਦਾ ਹੈ ਤੇ ਆਪਣਾ ਪੈਗ ਉੱਪਰ ਨੂੰ ਚੁੱਕਦਾ ਹੋਇਆ ਚੀਅਰਸ ਕਹਿੰਦਾ ਹੈ। ਇਹ ਚੀਅਰਸ ਭਾਵੇਂ ਡੀਜੇ ਦੇ ਸ਼ੋਰ ਵਿੱਚ ਸੁਣਿਆ ਨਹੀਂ ਸੀ ਜਾ ਸਕਦਾ, ਪਰ ਰਣਬੀਰ ਨੂੰ ਸੁਣ ਪੈਂਦਾ ਤੇ ਬਦਲੇ ਵਿੱਚ ਉਹ ਵੀ ਆਪਣਾ ਗਲਾਸ ਚੁੱਕਦਾ ਹੈ, ਚੀਅਰਸ ਪੁੱਤਰਾ, ਚੀਅਰਸ। ਇਹ ਚੀਅਰਸ ਉਸ ਕਾਲੇ ਨੂੰ ਪਾਰਟੀ ਤੋਂ ਭਜਾਉਣ ਲਈ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇ audio Punjabi ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ।